ਮੈਂ ਅਮਰਦੀਪ ਸਿੰਘ ਆਨੰਦ, ਅਸਿਸਟੈਂਟ ਐਗਜ਼ੀਕਿਊਟਿਵ ਇੰਜੀਨੀਅਰ PSPCL ਵੱਲੋਂ ਸਾਰੇ ਦੇਸ਼ ਨਿਵਾਸੀ ਅਤੇ ਅੰਮ੍ਰਿਤਸਰ ਦੇ ਨਿਵਾਸੀ ਅਤੇ ਆਪਣੇ ਸ਼ੁਭ ਚਿੰਤਕਾਂ ਨੂੰ ਅੱਜ ਦੇ ਬੰਦੀ ਛੋੜ ਦਿਵਸ ਦੇ ਸ਼ੁਭ ਮੌਕੇ ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਦਾ ਇਹ ਵਿਸ਼ੇਸ਼ ਦਿਨ ਜੋ ਕਿ ਸਿੱਖ ਜਗਤ ਦੇ ਵਿੱਚ ਬੜਾ ਹੀ ਮਹੱਤਵਪੂਰਨ ਹੈ, ਕਿਉਂਕਿ ਇਸ ਦਿਨ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਅਤੇ ਆਪਣੇ ਨਾਲ 52 ਰਾਜੇ, ਜੋ ਕਿ ਗਵਾਲੀਅਰ ਦੇ ਕਿਲ੍ਹੇ ਵਿੱਚ ਬਹੁਤ ਚਿਰ ਤੋਂ ਕੈਦ ਅਤੇ ਦੁੱਖ ਭੋਗ ਰਹੇ ਸਨ, ਉਹਨਾਂ ਨੂੰ ਆਪਣੇ ਕਲੀਆਂ ਵਾਲੇ ਚੋਲੇ ਨਾਲ ਬੰਨ੍ਹ ਕੇ ਤੇ ਉਹ ਆਜ਼ਾਦ ਕਰਵਾਇਆ, ਮੁਕਤ ਕਰਵਾਇਆ। ਇਸ ਦੇ ਨਾਲ ਦੇ ਨਾਲ ਹੀ ਅੱਜ ਦੇ ਦਿਨ ਦੀ ਵਿਸ਼ੇਸ਼ਤਾ ਇਹ ਵੀ ਹੈ ਕਿ ਹਿੰਦੂ ਧਰਮ ਦੇ ਵਿੱਚ ਸ਼੍ਰੀ ਰਾਮਚੰਦਰ ਜੀ, ਜਿਨ੍ਹਾਂ ਨੂੰ 14 ਸਾਲ ਦਾ ਬਨਵਾਸ ਮਿਲਿਆ ਸੀ, ਉਹ ਕੱਟ ਕੇ ਆਪਣੇ ਅਯੁੱਧਿਆ ਵਿੱਚ ਵਾਪਸ ਪਹੁੰਚੇ ਸਨ। ਇਸ ਦਿਨ ਸੰਗਤਾਂ ਵੱਲੋਂ, ਸਾਰੇ ਜਗਤ ਵੱਲੋਂ ਬੜੀ ਹੀ ਖੁਸ਼ੀ ਦਾ ਮਾਹੌਲ ਬਣਾਇਆ ਗਿਆ ਅਤੇ ਇਸ ਦਿਨ ਸਭ ਸੰਗਤਾਂ ਨੇ ਦੀਵੇ ਜਗਾ ਕੇ, ਦੀਪਮਾਲਾ ਕਰਕੇ ਜਿਹੜੀ ਉਹਨਾਂ ਦਾ ਸਵਾਗਤ ਕੀਤਾ ਤੇ ਇਸ ਨੂੰ ਦੀਵਾਲੀ ਵੀ ਕਿਹਾ ਜਾਂਦਾ ਇਸ ਦੇ ਤਿਉਹਾਰ ਨੂੰ। ਸੋ ਮੈਂ ਅਖੀਰ ਵਿੱਚ ਇਹ ਨਵਾਂ ਚੈਨਲ ਜੋ ਸਰਦਾਰ ਇੰਦਰਮੋਹਨ ਸਿੰਘ ਜੀ ਨੇ ਆਪਣਾ BBC bright broadcast launch ਕੀਤਾ ਅੱਜ ਦੇ ਦਿਨ, ਮੈਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੈਨਲ ਬਹੁਤ ਉੱਚੀਆਂ ਬੁਲੰਦੀਆਂ ਤੇ ਤਰੱਕੀਆਂ ਕਰੇ। ਇੰਨਿਆਂ ਹੀ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।